ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। 3 ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਵਿਖਾਉਣੀਆਂ ਤੇ ਇੱਕ ਗੱਭਣ ਤਿਆਰ ਹੈ, ਇੱਕ ਜਰਸੀ ਵੈੜ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਬਸ ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਪਰਮਜੀਤ ਸਿੰਘ ਜੀ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ ਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਜੀ 9968065981 ਜੀ।
ਠੀਕ ਹੈ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ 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 ਹਰਪ੍ਰੀਤ ਜੀ, ਉਹ 2 ਘੰਟਿਆਂ 'ਚ ਮਾਲ ਸਾਰਾ ਵਿਕ ਗਿਆ ਸੀਗਾ ਜੀ।
ਤੇ ਅੱਜ ਵੀ ਚਾਰ ਆ ਹਨਾ?
ਹਾਂਜੀ, ਅੱਜ ਵੀ ਆਪਣੇ ਕੋਲ 4 ਝੋਟੀਆਂ ਜੀ।
ਤਿੰਨ ਸੱਜਰਾ ਮੱਝਾਂ ਤੇ ਇੱਕ ਗੱਭਣ ਗਾਂ ਹਨਾ?
ਹਾਂਜੀ, ਇੱਕ ਵੈੜ ਗੱਭਣ ਆ ਜੀ, 3 ਝੋਟੀਆਂ ਸੂਈਆਂ ਆਪਣੇ ਕੋਲ।
ਠੀਕ ਆ।
ਕੋਈ 2 ਦਿਨਾਂ ਦੀ ਸੂਈ ਆ, ਕੋਈ 3 ਦਿਨਾਂ ਦੀ ਸੂਈ ਆ, ਕੋਈ 4 ਦਿਨਾਂ ਦੀ। ਹਾਂਜੀ, ਬਿਲਕੁਲ ਤਾਜ਼ੀਆਂ ਜੀ।
ਅੱਛਾ, ਬਿਲਕੁਲ ਤਾਜ਼ੀਆਂ ਹੀ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਦਾ ਉਰਲਾ ਬੱਚਾ ਜੀ ਜਿਹੜਾ ਲੰਬੀ ਪਿਆ।
ਆਹ ਬੱਚਾ ਤਾਜ਼ਾ ਬਿਲਕੁਲ।
ਹਾਂਜੀ ਹਾਂਜੀ, ਤਾਜ਼ਾ ਜਿਹੜਾ ਜੀ।
ਠੀਕ ਆ।
ਹਾਂਜੀ ਹਾਂਜੀ, ਬੋਲੇ ਚ ਹੀ ਹੈ ਜੀ।
ਬੋਲੇ ਚ ਹੀ ਆ ਗਏ ਅਜੇ? ਕਿੰਨਾ ਕੁ ਹੋਊਗਾ ਬੋਲਾ?
ਬੋਲਾ ਇਹਨੂੰ ਹਰਪ੍ਰੀਤ ਜੀ, ਜਿੱਡੀ ਝੋਟੀ ਹੈ ਦੇਖੋ, ਪੂਰੀ ਵੱਡੀ ਹੈ, ਕੱਦ ਬੁੱਤ ਆ।
ਹਾਂਜੀ।
ਹਾਂ, ਤੇ ਇਸ ਟਾਈਮ 10 ਤੋਂ 11 ਕਿਲੋ ਦੁੱਧ ਹੋ ਗਿਆ ਤਿਆਰ ਜੀ ਇਹਦੇ ਕੋਲ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੁੱਧ ਤਾਂ ਹਰਪ੍ਰੀਤ ਜੀ 14 ਕਿਲੋ ਝੋਟੀ ਚੌਂ, ਵੱਡੀ ਝੋਟੀ ਹੈ ਦੇਖੋ, ਕੱਦ ਬੁੱਤ ਵਾਲੀ ਹੈ ਝੋਟੀ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ ਬਸ
14 ਲੀਟਰ ਦੇ ਲਾਗੇ ਕਹਿੰਦੇ ਵੀ ਦੁੱਧ ਇਹ ਕਰ ਸਕਦੀ ਹੈ, ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।
ਆ ਜਾ ਪੁੱਤ, ਆ ਜਾ।
10-11 ਲੀਟਰ ਹੁਣ ਬਿਲਕੁਲ ਜਿਹੜਾ ਬੋਲਾ ਹੀ ਆ ਇਹਦੇ ਕੋਲ।
ਹਾਂ, ਬਾਕੀ ਹਰਪ੍ਰੀਤ ਜੀ ਵੱਡੀ ਝੋਟੀ ਹੈ, ਭੈਣਾਂ ਭਰਾਵਾਂ ਨੂੰ ਦਿਖਾ ਦਿਓ,
ਕੱਦ ਕਾਠ 'ਚ ਚੰਗੀ ਆ ਤਰ੍ਹਾਂ।
ਪੂਰਾ ਕੱਦ ਬੁੱਤ ਵਾਲੀ ਹੈ ਜੀ।
ਅੱਜ ਲੈ ਆਓ ਜੀ।
ਬਾਕੀ ਹਰਪ੍ਰੀਤ ਜੀ ਪੂਰੀ ਸ਼ਾਂਤ ਆ, ਦੇਖੋ ਕੱਦ ਦੇਖੋ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ ਆ, ਵੱਡਾ ਕੱਦ ਆ ਝੋਟੀ ਦਾ।
ਲੈ ਜਾ।
ਬਾਕੀ ਹਰਪ੍ਰੀਤ ਜੀ ਐਂ ਬੋਲੇ ਚੋਂ ਸਾਫ਼ ਕੀਤੀ ਆ, ਕੋਈ ਦੇਖ ਲਓ ਡੋਕਾ ਨਹੀਂ ਸ਼ੋਕਾ ਨਹੀਂ ਹੈਗਾ ਇਹਦੇ ਨਾਲ।
ਉਸ ਤਰ੍ਹਾਂ ਸਾਫ਼ ਕਹਿੰਦੇ ਵੀ ਕਰਦੀ ਆ ਤਕਰੀਬਨ ਬੋਲੇ ਤੋਂ।
ਹਾਂਜੀ ਹਾਂ, ਪੂਰੀ ਸਾਫ਼ ਆ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੀ ਆਪਾਂ ਲਾਗੇ ਤੋਂ,
ਹਾਂ, ਚਾਰੇ ਥਣ ਕੱਲਾ ਕੱਲਾ ਨੁੱਕਰ ਨੁੱਕਰ ਤੇ ਲੱਗਾ ਜੀ। ਹਾਂ ਹਾਂ, ਤੂੰ ਆਪ ਸਮਾ ਵਧੀਆ ਜੀ।
ਤੇ ਮਗਰੋਂ ਵੀ ਇੱਕ ਵਾਰੀ ਥਣ ਦੇਖ ਸਕਦੇ ਜੀ। ਇੱਕੋ ਜਿਹੇ ਕੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਰਪ੍ਰੀਤ ਜੀ, ਜਿੱਡੀ ਝੋਟੀ ਆ, ਤੁਹਾਨੂੰ ਪਤਾ ਆਪਣੇ ਮੁੱਲ ਛੋਟੇ ਛੋਟੇ ਹੁੰਦੇ ਆ ਜੀ।
ਹਾਂਜੀ
ਹਾਂ, ਮੁੱਲ ਤਾਂ ਝੋਟੀ ਹੋਰ ਹੋਵੇ ਜੀ ਤੇ ਲੋਕਾਂ ਨੇ ਇੱਕ 20 ਜਾਂਦਾ, ਇੱਕ 25 ਮੰਗਣਾ ਹੈਗਾ ਜੀ।
ਹਾਂਜੀ।
ਹਾਂ, ਪਰ ਆਪਾਂ ਉਹ ਮੁੱਲ ਨਹੀਂ ਕਰਨੇ, ਆਪਾਂ ਬਿਲਕੁਲ ਅੰਦਰ ਸਹੀ ਭਾਅ ਨਾਲ ਦਿਆਂਗੇ ਡੰਗਰ ਜੀ।
ਅੱਛਾ,
ਹਾਂਜੀ, ਹਰਪ੍ਰੀਤ ਜੀ ਦਾ ਮੁੱਲ ਬਿਲਕੁਲ ਜਾਇਜ਼ ਜੀ।
ਕਿੰਨਾ ਕੁ?
ਮੁੱਲ ਇਹਦਾ 95,000 ਰੁਪਈਆ ਜੀ।
ਅੱਛਾ, ਠੀਕ ਹੈ,
ਹਾਂਜੀ, 2000 ਛੋਟ ਕਰ ਦਾਂਗੇ, 93 ਦੀ ਝੋਟੀ ਦੇ ਦਿਆਂਗੇ ਜੀ।
93,000 ਦੀ ਦੇ ਦਿਓ।
ਹਾਂਜੀ, ਝੋਟੀ ਹਰਪ੍ਰੀਤ ਜੀ ਲੱਖ ਤੋਂ ਬਾਹਰਲੀ ਹੈ।
ਹਾਂਜੀ।
ਹਾਂ, ਬਾਕੀ ਆਪਾਂ ਵੀਰਾਂ ਭਰਾ ਨੂੰ ਦੱਸ ਦਿੰਦੇ ਵੀ ਅੱਜ ਇਹਨੂੰ ਚੌਥਾ ਦਿਨ ਹੈ ਸੂਈ ਨੂੰ, ਨੋਰਮਲ ਜੀ ਔਲ ਕਰਦੀ ਹੈ ਥੋੜੀ ਕੁ।
ਅੱਛਾ।
ਹਾਂ, ਉੱਦਾਂ ਚੋਈ ਦੀ ਹੈ, ਦੇਖ ਲਓ ਸਾਫ਼ ਹੈ ਬਿਲਕੁਲ।
ਹਾਂਜੀ,
ਹਾਂਜੀ, ਆ ਤੇ ਮਾੜੀ ਮੋਟੀ ਇਹ ਨਾ 19 21 ਕਰਦੀ ਹੈ ਕਿੱਦਾਂ ਔਲ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮਿਲਦੀ ਬੱਚੇ ਨਾਲ ਹੀ ਹੈ ਜੀ।
ਤੇ ਜਿਹੜੀ ਹੁਣ ਦੂਸਰੇ ਨੰਬਰ ਤੇ ਜੀ, ਇਹ ਕਿੰਨੇ ਚਿਰ ਦੀ ਸੂਈ ਆ?
ਹਾਂਜੀ, ਇਹਨੂੰ ਅੱਜ ਦੂਜਾ ਦਿਨ ਆਈ ਸੂਈ ਨੂੰ ਜੀ।
ਅਜੇ ਪੁੜੇ ਵੀ ਇਹਦੇ ਉਤਰਾ ਹੀ ਆਪਾਂ ਦੇਖ ਸਕਦੇ, ਪੂਰੇ ਪੂੜੇ ਵੀ ਨਹੀਂ ਪੂਰੇ ਤਾਂ ਚੁੱਕੇ ਜੇ ਇਹਨੇ।
ਹਾਂਜੀ, ਇਹਦੇ ਤਾਂ ਦੇਖੋ ਇਹ ਥੋੜਾ ਵੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਜੀ, ਦੇਖੋ ਜਿੱਦਾਂ ਦੀ ਇਹ ਝੋਟੀ ਆ, ਬਰੀਕ ਦੇਖੋ, ਕਾਗਜ਼ ਵਰਗਾ ਪਿੰਡਾ ਜੀ ਇਹਦਾ।
ਹਾਂਜੀ
ਹਾਂਜੀ, ਆ ਪੂਰੀ ਇੱਕ ਰੰਗ ਆ, ਕਾਲੀ ਪੂਰੀ ਭੁੰਡ ਤਰ੍ਹਾਂ ਜੀ, ਦੇਖ ਲਓ।
ਹਾਂਜੀ।
ਹਾਂਜੀ, ਤੇ ਇਹਦੇ ਕੋਲ ਵੀ ਇਸ ਟਾਈਮ 9-10 ਕਿਲੋ ਬੋਲਾ ਤਿਆਰ ਸਟਾਰਟਿੰਗ ਹੋਇਆ ਜੀ।
ਕਿੰਨਾ ਕਰੀ ਜਾਊਗੀ?
ਦੁੱਧ ਤਾਂ ਹਰਪ੍ਰੀਤ ਜੀ ਵੀ 13-14 ਕਿਲੋ ਪਾਊ ਝੋਟੀ, ਵੱਡੀ ਝੋਟੀ ਆ ਦੇਖੋ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ, ਇਹਦੇ ਵੀ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ।
ਹਾਂ ਆ
ਤੁਹਾਨੂੰ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦਿਖਾ ਦਈਏ।
ਹਾਂ, ਬਹੁਤ ਬਰੀਕ ਬਰੂਕ ਬਹੁਤ ਆ ਜੀ ਮੈਂ। ਹਾਂਜੀ, ਆ ਦੇਖੋ, ਮੈਂ ਪੂਰਾ ਚੱਡਾ ਦੇ ਅੰਦਰ ਪੌੜੀ ਲਾ ਕੇ ਚੜਨ ਵਾਲਾ ਹੋਇਆ ਖੜਾ ਜੀ, ਆ ਦੇਖੋ। ਹਾਂ ਹਾਂ, ਬਾਕੀ ਇਹ ਵੀ ਹਰਪ੍ਰੀਤ ਜੀ ਦੇਖ ਲਓ, ਬਿਲਕੁਲ ਸਾਫ਼ ਹੈ, ਕੋਈ ਡੋਕਾ ਨਹੀਂ ਛੋਕਾ ਨਹੀਂ, ਇਹ ਨਹੀਂ ਵੀ ਛੱਡੀ ਹੈਗੀ ਕੋਈ ਮੈਂ ਨਾ।
ਹਾਂ, ਦੇਖ ਸਕਦੇ ਦੂਸਰੇ ਪਾਸੇ ਤੋਂ ਥੋੜਾ। ਠੀਕ ਹੈ। ਹਾਂਜੀ, ਆਹ ਦੇਖ ਸਕਦੇ ਜੀ।
ਹਾਂ
ਚਲੋ ਖੋਲੋ ਹਾਂ, ਫਿਰ ਤੋਰ ਦਈਏ ਵੀ। ਇਹਦਾ ਬੱਚਾ ਆ ਜੇ
ਹਾਂਜੀ, ਆਹ ਬੱਚਾ ਜੀ ਨਾ ਨਾੜੂ ਨਾਲ ਹੀ ਆ ਜੀ, ਆਹ ਦੇਖੋ।
ਬਿਲਕੁਲ ਕੂਲਾ ਤਾਜੇ ਬੱਚੇ।
ਹਾਂ, ਨਾੜੂ ਨਾਲ ਹੀ ਆ ਇਹ ਬੱਚੇ ਦਾ ਦੇ।
ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂ, ਬਿਲਕੁਲ ਤਾਜ਼ਾ ਬੱਚਾ ਜੀ।
ਤੇ ਕੱਦ ਕਾਠ ਪੱਖੇ ਵੀ ਚੰਗੀ ਆ।
ਹਾਂ ਹਰਪ੍ਰੀਤ ਜੀ, ਵੱਡੀ ਹੈ ਝੋਟੀ, ਕੋਈ ਭੈਣ ਭਰਾ ਛੋਟੀ ਨਾ ਸਮਝ ਕੇ ਲਵੇ ਜੀ।
ਇਹਨੇ ਵੀ 10 ਲੀਟਰ ਬੋਲੇ ਤੋਂ ਜਿਹੜੀ ਸਟਾਰਟਿੰਗ ਹੀ ਕੀਤੀ ਆ, ਕੋਈ 2-3 ਕਿਲੋ ਕਹਿੰਦੇ ਹੋਰ ਵੱਧ ਜੂਗੀ ਅਜੇ। ਬਾਕੀ ਥੱਲਿਓਂ ਚੰਗੀ ਹੈ ਇਹ ਵੀ।
ਇਹ ਬਿਲਕੁਲ ਤਾਜ਼ੀ।
ਅੱਜ ਲੈ ਆਓ ਜੀ।
ਹਾਂਜੀ, ਬਿਲਕੁਲ ਤਾਜ਼ੀ ਹੈ ਜੀ। ਇਹ ਤਾਂ ਦੇਖੋ ਪੁੜਾ ਵੀ ਨਹੀਂ ਚੱਕਿਆ ਹੈਗਾ ਜੀ, ਬਿਲਕੁਲ ਇਹ ਕੱਚਾ ਸੂਆ ਜੀ। ਬਾਕੀ ਇਹ ਵੀ ਦੇਖੋ ਹਰਪ੍ਰੀਤ ਜੀ, ਬਿਲਕੁਲ ਠੰਡੀ ਸ਼ਾਂਤ ਹੈ। ਹਾਂ, ਕੱਦ ਇਹਦਾ ਵੀ ਦੇਖੋ ਪੂਰਾ ਵੱਡਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਆਪਾਂ ਬਿਲਕੁਲ ਹਿਸਾਬ ਦੇ ਛੋਟੇ ਛੋਟੇ ਮੁੱਲ ਆ। ਇਹਦਾ ਮੁੱਲ ਹਰਪ੍ਰੀਤ ਜੀ 90,000 ਰੁਪਈਆ ਜੀ।
ਅੱਛਾ।
ਹਾਂਜੀ, 2000 ਰੁਪਈਆ ਵਿੱਚੋਂ ਛੋੜ ਕਰ ਦਾਂਗੇ, 88 ਦੀ ਦਿਆਂਗੇ।
ਅੱਛਾ, 88,000 ਦੀ।
ਬਾਕੀ ਭੈਣ ਭਰਾ ਕੋਈ ਪੂਰੀ ਵੀਡੀਓ ਦੇਖ ਕੇ ਜੀ ਮਈਆਂ ਤਾੜ ਕੇ ਫੋਨ ਲਾਵੇ, ਕੋਈ ਨਹੀਂ, ਜਿੰਨਾ ਹੋਈ ਹੋਰ ਮਾਣ ਤਾਣ ਹੋ ਸਕਿਆ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਚਲੋ ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ ਹੁੰਦਾ ਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਹਰਪ੍ਰੀਤ ਜੀ ਦੂਜੇ ਸੂਏ ਝੋਟੀ ਆ ਪਿਓਰ।
ਤੇ ਹੁਣ ਆ ਜਿਹੜੀ ਜੇ? ਠੀਕ ਆ।
ਹਾਂ, ਇਹਦਾ ਆ ਬੱਚਾ ਮਗਰਲਾ ਜਿਹੜਾ।
ਅੱਛਾ, ਆਹ ਬੱਚਾ ਜੀ।
ਹਾਂਜੀ, ਇਹਨੂੰ 5 ਕੁ ਦਿਨ ਹੋ ਗਏ ਸੂਈ ਨੂੰ।
ਇਹਨੂੰ 5-6 ਦਿਨ ਸੂਈ ਨੂੰ ਹੋ ਗਏ ਆ। ਤੇ ਇਹਦੇ ਕੋਲ ਦੁੱਧ?
ਹਾਂਜੀ ਹਾਂਜੀ, ਇਹਦੇ ਕੋਲ ਵੀ ਹਰਪ੍ਰੀਤ ਜੀ ਇਸ ਟਾਈਮ 10-11 ਕਿਲੋ ਦੁੱਧ ਤਿਆਰ ਹੋਊਗਾ ਜਿਹੜਾ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਤਾਂ ਹਰਪ੍ਰੀਤ ਜੀ ਵੀ ਪਾ ਦੂਗੀ, ਦੇਖੋ ਵੱਡੀ ਝੋਟੀ ਆ, ਦੇਖੋ ਪੂਰੀ ਧੜ ਪੁੱਤ ਵਾਲੀ ਆ।
ਹਾਂਜੀ।
ਹਾਂ, ਅਜੇ ਇਹਦੇ ਵਿੱਚ ਥੋੜੀ ਭਲ ਵੀ ਹੈਗੀ ਆ ਇਹ ਥਣਾਂ ਦੇ ਜੀ।
ਤੋ ਜੇ ਥੋੜੇ ਕਹਿੰਦੇ ਭਾਲਿਆ।
ਹਾਂਜੀ, ਚੱਲ ਪੁੱਤ,
ਚਲੋ ਲੈ ਜਾਓ।
ਓਏ ਆ ਗਿਆ। ਅੱਗੇ ਹਰਪ੍ਰੀਤ ਜੀ ਕੋਈ ਮਈਆਂ ਛੋਟੀਆਂ ਸਮਝ ਕੇ ਨਾ ਲਵੇ, ਵੱਡੀਆਂ ਮਈਆਂ।
ਅੱਜ ਲੈ ਆਓ ਜੀ।
ਬਾਕੀ ਐਨ ਬਿਲਕੁਲ ਥਣ ਲੇਵੇ ਦੀਆਂ ਵੀ ਸਾਫ਼ ਆ ਜੀ, ਸਿਰ ਮੂੰਹ ਦੀਆਂ ਵੀ ਸਾਫ਼ ਹੈਗੀਆਂ ਬਿਲਕੁਲ।
ਤੇ ਉਤਰਾ ਵੀਰ ਜੀ ਚਵਾ ਓਕੇ ਜੇ ਪੂਰਾ?
ਚਵਾ ਇੱਕ ਨੰਬਰ ਆ ਜੀ, ਚਵਾ ਦਾ ਤਾਂ ਆਪਣਾ ਘਰ ਤੱਕ ਵੀ ਕਿਸੇ ਦੀ ਗਰੰਟੀ ਆ ਜੀ, ਕੋਈ ਥਣ ਵੱਧ ਘੱਟ ਹੋਵੇ, ਕੋਈ ਪੂਰ ਛੱਟਾ ਹੋਵੇ।
ਅੱਛਾ।
ਹਾਂਜੀ, ਦੁੱਧ ਵੀ 10 ਤੋਂ 11 ਕਿਲੋ ਇਸ ਟਾਈਮ ਤਿਆਰ ਹੈਗਾ ਜੀ।
ਠੀਕ ਆ।
ਹਾਂਜੀ ਆ, ਬਾਕੀ ਆ ਜੀ 19 ਕੀ ਭਾਲ ਹੈਗੀ ਆ ਜੀ ਥਣਾਂ 'ਚ। ਕੋਈ ਵੀਰ ਭਰਾ ਇਹ ਨਾ ਕਹੇ ਕੋਈ ਸਾਈਡ ਸੂਟ ਰੱਖਦੀ ਆ ਜਾਂ ਥਣ ਵੱਧ ਘੱਟ ਹੋਊਗਾ।
ਅੱਛਾ। ਪਸਮਾ ਕੇ ਦਿਖਾ ਦਈਏ ਕਰੀ?
ਹਾਂਜੀ ਹਾਂਜੀ, ਲਾ ਦਿੰਦੇ ਆ ਜੀ, ਬੱਚਾ ਲਾ ਦਿੰਦੇ ਆ ਜੀ।
ਚਲੋ ਲਾ ਦਾ ਬੱਚਾ। ਪਸਮ ਗਈ ਵੀਰ ਜੀ ਫਿਰ?
ਹਾਂਜੀ ਹਾਂਜੀ, ਆ ਹਾਂਜੀ, ਆ ਦੇਖੋ ਜੀ।
ਚਲੋ ਬੰਦ ਫਿਰ ਇਹਨੂੰ।
ਹੈ ਪੂਰਾ ਥਣ ਥੁਣਾ ਪੂਰਾ ਪਸਮਾ ਕੇ ਇੱਕੋ ਜਿਹਾ ਕਰਦੀ ਆ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਨਹੀਂ ਗੱਲ ਹੈ। ਕੀ ਗੱਲ?
ਦਿਖਾ ਦਿਓ ਚਵਾ ਫਿਰ ਇਹਦਾ।
ਹਾਂ, ਕੀ ਗੱਲ ਆ? ਕਿਉਂ ਡਰਦੀ ਆ?
ਤੇ ਮਗਰਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਇੱਕ ਨੰਬਰ ਚਵਾ ਦਾ, ਚਵਾ ਦਾ ਦੇਖੋ।
ਠੀਕ ਹੈ, ਚਲੋ ਛੱਡ ਦਿਓ।
ਹਾਂ, ਕੋਈ ਨਹੀਂ ਤਾਂ ਥਣ ਉਹ ਭਾਲਾ ਜੀ ਹਰਪ੍ਰੀਤ ਜੀ, ਇਸ ਪਾਸੇ ਨਾ ਦੇਖੋ ਥਣਾ।
ਠੀਕ ਹੈ ਜੀ।
ਹਾਂ, ਭਾਲਾ ਥੋੜੀ ਜੀ, ਹਾਂਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹ ਵੀ ਆਪਾਂ ਸੇਲ ਹੀ ਲਾ ਦਈਏ ਨਾ ਦੋ ਦੀ।
ਅੱਛਾ।
ਬਰਾਬਰ ਦਾ ਹੀ ਮੁੱਲ ਕਰ ਦਿੰਦੇ ਆ।
ਅੱਛਾ, 88 88?
ਹਾਂਜੀ, 88 88 ਹਜ਼ਾਰ।
ਜਿਹੜੀ ਕੋ ਮਰਜ਼ੀ ਲੈ ਜੇ, ਹਨਾ?
ਜਿਹੜੀ ਮਰਜ਼ੀ ਕੋਈ ਲਾਵੇ ਜੀ। ਬਾਕੀ ਭੈਣ ਭਰਾ ਕੋਈ ਫੋਨ ਲਾਏ ਜੀ, ਕੋਈ ਗੱਲ ਨਹੀਂ, ਜਿੰਨਾ ਵੀ ਮਾਨ ਤਾਣ ਹੋ ਸਕਿਆ ਕਰਾਂਗੇ ਆਪਾਂ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਵੀਡੀਓ ਪੂਰੀ ਦੇਖ ਕੇ ਮਈਆਂ ਤਾੜ ਕੇ ਕੋਈ ਫੋਨ ਲਾਵੇ ਵੀਰ ਭਰਾ ਜੀ।
ਹਾਂਜੀ।
ਹਾਂ, ਵੱਡੀਆਂ ਮਈਆਂ, ਕੋਈ ਛੋਟੀ ਸਮਝ ਕੇ ਮੈਂ ਨਾ ਲਵੇ ਜੀ।
ਤੇ ਆ ਜਿਹੜੀ ਗਾਂ ਜੇ?
ਹਾਂਜੀ, ਇਹ ਦੂਜੇ ਸੂਏ ਵੈੜੀ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਤਾਂ ਹਰਪ੍ਰੀਤ ਜੀ ਨੇ ਵੈੜੀ ਨੇ ਪਹਿਲੇ ਸੂਏ 15-16 ਕਿਲੋ ਦੁੱਧ ਪਾਇਆ ਜੀ।
ਅੱਛਾ।
ਹਾਂ, ਇਹਦੀ ਵਾਰ ਤਾਂ 20 ਤੋਂ ਪਲੱਸ ਹੀ ਚੱਲੂਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਆ।
ਹਾਂਜੀ, ਆ ਵੇਖੋ ਜੀ, ਇੱਕ ਦੋ ਦਿਨ ਲਾਜੂ ਜੀ ਅਜੇ।
ਅਜੇ ਵੀ ਨੇ ਇੱਕ ਦੋ ਦਿਨ ਲੈ ਜਾਣੇ ਆ। 20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚੱਲੀ ਜਾਊਗੀ ਯਾਰ ਕੀ। ਬਾਕੀ ਗਾੜੀ ਮੌਸਮ ਹੀ ਗਰਮੀ ਵਾਲਾ ਵਾ ਤੇ ਹੈ ਵੀ ਗਰਮੀ ਦੇ ਮੌਸਮ 'ਚ ਚੋਣ ਵਾਲੀ ਆ।
ਪਰੇ ਹੋ ਜਾ ਪੁੱਤ, ਪਰੇ ਹੋ ਜਾ।
ਲੈ ਵੀਰ ਜੀ।
ਬਾਕੀ ਐਨ ਠੰਡੀ ਧੀਰੀ ਆ ਜੀ, ਆ ਸ਼ਾਮ ਸੁਭਾਅ ਦੀ ਆ ਪੂਰੀ ਵਧੀਆ।
ਤੇ ਥਣ ਦੇਖ ਸਕਦੇ, ਥਣ ਵੀ ਚੰਗਾ ਭਰਨ ਦੀ ਆ।
ਅਜੇ ਤਾਂ ਹਰਪ੍ਰੀਤ ਜੀ ਹੋਰ ਬਣ ਜੂਗੀ ਦਿਹਾੜੀ ਦੋ ਤੱਕ ਨਾ, ਹੋਰ ਵੈੜੀ ਚੰਗੀ ਬਣ ਜੂਗੀ ਜੀ।
ਹਾਂਜੀ।
ਹਾਂ, ਬਾਕੀ ਹੁਣ ਵੀ ਚਲੋ ਕਰਮਾਂ ਵਾਲੀ ਜਿੰਨੀ ਬਣੀ ਹੈ, ਸੋਹਣੀ ਬਣ ਗਈ ਹੈ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ ਬਿਲਕੁਲ ਜਾਇਜ਼ ਜੀ, ਆਪਾਂ ਕੋਈ 75 ਨਹੀਂ, ਕੋਈ 70 ਨਹੀਂ।
ਅੱਛਾ।
ਹਾਂਜੀ, ਆਪਾਂ 65,000 ਦੀ ਵੱਛੀ ਦੇ ਦਿਆਂਗੇ ਜੀ।
ਅੱਛਾ, 65,000 ਦੀ।
65,000 ਦੀ ਦੇ ਮੌਕੇ ਤੇ ਭਾਜੀ ਕੋਈ ਗੱਲ ਨਹੀਂ, ਕੋਈ ਮਾਨ ਤਾਨ ਹੋਊਗਾ, ਵੀਰ ਭਰਾ ਫੋਨ ਲਾਊਗਾ ਜ਼ਰੂਰ ਹੋਊਗਾ ਜੀ।
ਚਲੋ ਬਾਕੀ ਮੌਕੇ ਤੇ ਮਾਨਤਾਨ।
ਬਾਕੀ ਵੱਛੀ 20 ਕਿਲੋ ਤੋਂ ਪਲੱਸ ਚੱਲੂਗੀ ਜੀ।
ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਤਸੱਲੀ ਕਰਕੇ ਵੇ।
ਚੋ ਚਵਾ ਕੇ ਤਸੱਲੀ ਕਰਕੇ ਲਿਜਾਏ ਜੀ। ਮਈਆਂ ਝੋਟੀਆਂ ਸੂਈਆਂ ਸਵਾਈਆਂ ਜੀ।
ਹਾਂਜੀ।
ਤੇ ਵੈੜੀ ਅਜੇ ਤੇ ਚਲੋ ਤੇ ਗੱਭਣ ਹੈ ਜੀ।
ਇਹ ਪਾਸ ਕਰਕੇ ਖੜੇ ਹਨ।
ਹਾਂਜੀ, ਪਾਸ ਕਰਕੇ ਲਿਜਾਵੇ ਜੀ।
ਤੇ ਜੋ ਵੀ ਆ ਇੱਥੋਂ ਵੇਚ ਚਾ ਕੇ ਖੜੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।